ਕੀ ਤੁਹਾਡਾ ਗੋਡਾ ਉਤਰਿਆ ਹੋਇਆ ਹੈ? ਕੀ ਤੁਹਾਡਾ ਚੂਲਾ ਵੀ ਦੁਖਦਾ ਹੈ? ਚੂਲਾ ਚੜ ਗਿਆ ਹੋਇਆ ਹੈ? ਡਿਸਕ ਦੇ ਪ੍ਰੋਬਲਮ ਹੈਗੀ ਹੈ? ਮਣਕੇ ਹਿੱਲੇ ਹੋਇਆ? ਤੇ ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆ ਗਿਆ ਜਿੱਥੇ ਤੁਹਾਡਾ ਇਲਾਜ ਬਿਲਕੁਲ ਫ੍ਰੀ ਹੋਏਗਾ।
ਨਹੀਂ, ਇਹਦਾ ਕੋਈ ਚਾਰਜ ਨਹੀਂ ਹੈ, ਬਿਲਕੁਲ।
ਪੂਰੀ ਜਿਹੜੀ ਅ, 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 ਜਿਹੜੀ ਡਿਸਕ ਦੀ ਸੈਟਿੰਗ ਜਾਂ ਗੋਡੇ ਦੀ ਸੈਟਿੰਗ ਕਰਨੀ, ਉਹਦਾ ਕੋਈ
ਬਿਲਕੁਲ ਨਹੀਂ, ਬਿਲਕੁਲ ਨਹੀਂ, ਇੱਕ ਨਵਾਂ ਪੈਸਾ ਨਹੀਂ।
ਸਿਸਟਰ ਸੀ ਬੁਕਾਰੋ, ਉਹ ਬੁਕਾਰੋ ਤੋਂ ਆਈ ਸੀ ਇੱਥੇ ਤੇ ਉਹਦੀ ਨਾ ਪ੍ਰੋਬਲਮ ਸੀ, ਉਹਦੇ ਗੋਡੇ 'ਚ ਬਹਿ ਨਹੀਂ ਸਕਦੀ ਸੀ, ਮਤਲਬ ਹਿੱਪ ਦੀ ਵੀ ਪ੍ਰੋਬਲਮ ਸੀ, ਗੋਡੇ ਦੀ ਵੀ, weight ਜ਼ਿਆਦਾ ਸੀ। ਉਹ ਉਹਦੇ ਕੋਲ ਚੌਂਕੜੀ ਵੱਜ ਕੇ ਲੰਗਰ ਨਹੀਂ ਖਾਂਦਾ ਸੀ। ਭਾਜੀ ਕੋਲ ਇਹਨਾਂ ਨੇ ਕਿਹਾ, ਭੈਣਾ ਠੀਕ ਕਰ ਦਾਂਗਾ ਤੈਨੂੰ, ਤੂੰ ਗੋਡੇ ਭਾਰ ਬਹਿ ਜਾਏਂਗੀ। ਤੇ ਉਹ ਤੁਸੀਂ ਮੰਨੋਗੇ ਨਹੀਂ, ਸ਼ਹੀਦਾਂ ਸਾਹਿਬ ਪੰਦਰਾਂ ਚਾਰ ਪੰਜ ਚੱਕਰ ਲੱਗੇ ਹੋਣੇ ਆ ਹਫਤੇ ਦੇ, ਅਸੀਂ ਦੋ ਚੱਕਰ ਲਾਉਂਦੇ ਸੀ ਮੇਰੇ ਖਿਆਲ, ਤੇ ਪੰਦਰਾਂ ਦਿਨ ਦੇ ਅੰਦਰ ਅੰਦਰ ਉਹ ਸ਼ਹੀਦਾਂ ਸਾਹਿਬ ਲੰਗਰ ਬਹਿ ਕੇ ਖਾ ਕੇ ਗਈ ਹੈ।
ਲੈਂਦਾ ਸੀ, ਡਾਕਟਰ ਨੇ ਉਹ ਵੀ ਐਲੋਪੈਥੀ ਨੇ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਮੇਰੇ ਵੀ ਪ੍ਰੋਬਲਮ ਸੀ, ਤੁਸੀਂ ਉੱਥੇ ਜਾਓ, ਇਹਦਾ ਹੱਲ ਉਹੀ ਕਰਨਗੇ। ਫਿਰ ਆਇਆ ਜੀ, ਫਸਟ ਟਾਈਮ ਹੀ ਮੈਂ ਮਤਲਬ ਮਸਾਜ ਕਰਾਈ ਆ, ਮੈਨੂੰ ਕਾਫੀ ਰਿਲੀਫ ਮਿਲਿਆ। ਖੜਾ ਮੈਂ, ਦੇਖ ਲਓ ਸਿੱਧਾ।
ਯਾਨੀ ਤੁਹਾਨੂੰ ਉਮੀਦ ਹੈ ਕੁਝ ਟਾਈਮ ਬਾਅਦ ਭੱਜਣ ਲੱਗ ਜਾਓਗੇ?
ਬਿਲਕੁਲ ਜੀ ਬਿਲਕੁਲ। ਇੱਕ ਤਰ੍ਹਾਂ ਦੀ ਮੈਂ ਬੌਂਡਿੰਗ ਹੀ ਹੋ ਗਿਆ ਸੀਗਾ, ਨਾ ਤੁਰ ਸਕਦਾ ਨਾ ਪੈ ਸਕਦਾ ਸੀਗਾ। ਪਰ ਅੱਜ ਮੈਨੂੰ ਇਹ ਫੀਲ ਹੋ ਰਿਹਾ, ਬਾਈਕ ਤੇ ਆਇਆ ਸੀ, ਆਉਂਦੇ ਹੁੰਦੇ ਵੀ ਮੈਨੂੰ ਪੇਨ ਹੋਈ ਸੀ, ਪਰ ਹੁਣ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਇਹਨਾਂ ਨੇ ਬ- ਕੀਤਾ ਵਾ ਵੀ ਮੈਂ ਠੀਕ ਹਾਂ ਜੀ।
ਹਾਂਜੀ, ਅੱਜ ਤੁਸੀਂ ਡਾਕਟਰ ਸਾਹਿਬ ਕੋਲ ਆਏ ਸੀਗੇ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਹੋ ਰਿਹਾ। ਮੇਰਾ ਹੇਅਰ ਵਾਲ ਇੱਥੋਂ ਕਰੈਕ ਹੋ ਗਿਆ ਸੀ, ਇਹਨਾਂ ਨੇ ਤਿੰਨ ਵਿਜ਼ਿਟ ਦੇ ਵਿੱਚ ਮੈਨੂੰ ਠੀਕ। ਦੋ ਲੱਖ ਰੁਪਏ ਲੱਗੇਗਾ ਡੀਐਮਸੀ ਚ। ਵੀਹ ਆਫਟਰ ਪੱਚੀ ਡੇਜ਼ ਬਿਲਕੁਲ ਕੰਪਲੀਟ ਮੈਂ ਚੱਲਣ ਲੱਗ ਗਈ ਸੀ।
ਪੱਚੀ ਦਿਨਾਂ 'ਚ ਤੁਸੀਂ ਚੱਲਣ ਲੱਗੇ ਸੀਗੇ?
ਨਹੀਂ, ਪੰਜ ਦਿਨ ਬਾਅਦ ਹੀ ਚੱਲਣ ਲੱਗ ਗਈ ਸੀ। ਹਾਂ, ਬਟ ਸਟੈਂਡ ਨਾ ਸਟੈਂਡ ਮੇਰਾ ਪੱਚੀ ਦਿਨ ਬਾਅਦ ਆ ਛੁੱਟ ਗਿਆ।
ਜਦੋਂ ਤੁਸੀਂ ਆਏ ਸੀਗੇ, ਉਦੋਂ ਤੁਸੀਂ ਮਤਲਬ ਇੱਕ, ਅ, ਚੱਕ ਕੇ ਲਿਆਏ ਸੀ?
ਉਦੋਂ ਡਾਕਟਰ ਸਾਹਿਬ ਮੈਨੂੰ ਚੁੱਕ ਕੇ ਲੈ ਕੇ ਗਏ ਕੌਰ ਚ।
ਅੱਛਾ।
ਮੇਰੇ ਬੇਟੇ ਦੇ ਚੁੱਕ ਪੈ ਗਈ ਸੀਗੀ, ਮੈਨੂੰ ਚੁੱਕ ਚੁੱਕਣ ਦੇ ਨਾਲ ਡਾਕਟਰ ਸਾਹਿਬ ਮੈਨੂੰ ਲੈ ਕੇ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਇੱਥੋਂ ਚੁੰਨੀ ਨਾਲ ਬੰਨ੍ਹ ਦਿੱਤਾ, ਟੇਪਾਂ ਲਾਤੀਆਂ ਬਸ।
ਕੀ ਤੁਹਾਡਾ ਗੋਡਾ ਉਤਰਿਆ ਹੋਇਆ ਹੈ? ਕੀ ਤੁਹਾਡਾ ਚੂਲਾ ਵੀ ਦੁਖਦਾ ਹੈ? ਚੂਲਾ ਚੜ ਗਿਆ ਹੋਇਆ ਹੈ? ਡਿਸਕ ਦੇ ਪ੍ਰੋਬਲਮ ਹੈਗੀ ਹੈ? ਮਣਕੇ ਹਿੱਲੇ ਹੋਇਆ? ਤੇ ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆ ਗਿਆ ਜਿੱਥੇ ਤੁਹਾਡਾ ਇਲਾਜ ਬਿਲਕੁਲ ਫ੍ਰੀ ਹੋਏਗਾ। ਹਾਂਜੀ, ਤੁਸੀਂ ਸੁਣ ਕੇ ਹੈਰਾਨ ਹੋਏ, ਬਿਲਕੁਲ ਫ੍ਰੀ ਇਲਾਜ ਹੋਏਗਾ। ਤੁਸੀਂ ਅਗਰ ਆਪਰੇਸ਼ਨ ਕਰਾਉਣ ਦੀ ਸੋਚ ਰਹੇ ਹੋ ਤੇ ਇੱਕ ਵਾਰੀ ਇਹਨਾਂ ਕੋਲ ਵਿਜ਼ਿਟ ਕਰ ਲਓ। ਉਸ ਤੋਂ ਬਾਅਦ ਦਸ ਬਾਰਾਂ ਦਿਨਾਂ ਬਾਅਦ ਜਦੋਂ ਇਹ ਜਿੱਦਾਂ ਕਹਿੰਦੇ, ਫਿਰ ਭਾਵੇਂ ਤੁਸੀਂ ਆਪਰੇਸ਼ਨ ਕਰਾ ਲਿਓ ਜੇ ਨਾ ਠੀਕ ਹੋਏ ਤਾਂ। ਲੇਕਿਨ ਇਹ ਕਿ ਪਹਿਲੀ ਵਾਰ ਦੇ 'ਚ ਹੀ ਅਗਰ ਨਹੀਂ ਤੁਰ ਪਾ ਰਿਹਾ ਬੰਦਾ ਤੇ ਉਹਨੂੰ ਤੁਰਦਾ ਹੋਇਆ ਕਰ ਦਿੰਦੇ ਨੇ ਕਿ ਉਹ ਬੰਦਾ ਤੁਰਨ ਲੱਗ ਜਾਂਦਾ, ਆਪਣਾ ਜਿਹੜਾ ਅ, ਮਲ ਮੂਤਰ ਹੈਗਾ ਉਹ ਆਪ ਜਾ ਕੇ ਤਿਆਗਣ ਲੱਗ ਜਾਂਦਾ, ਇੰਨਾ ਹੋ ਜਾਂਦਾ ਹੈ। ਤੇ ਆਓ ਤੁਹਾਨੂੰ ਮਿਲਵਾਨੇ ਆ। ਇੱਥੇ ਬਹੁਤ ਸਾਰੇ ਲੋਕ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਪੂਰੀ ਇੱਥੇ ਭੀੜ ਲੱਗੀ ਰਹਿੰਦੀ ਹੈ। ਗਿਆਰਾਂ ਵਜੇ ਆ ਜਾਂਦੇ ਹੋ, ਗਿਆਰਾਂ ਵਜੇ ਹੀ ਇਦਾਂ ਸਿਸਟਮ ਸਟਾਰਟ ਹੋ ਜਾਂਦਾ। ਲੋਕੀ ਐਕਸ-ਰੇ ਵੀ ਲੈ ਕੇ ਆਏ ਹੋਏ ਨੇ ਔਰ ਬਹੁਤ ਸਾਰੇ ਲੋਕ ਇੱਥੇ ਬੈਠੇ ਹੋਏ ਨੇ ਆਪਣਾ ਟ੍ਰੀਟਮੈਂਟ ਕਰਾਉਣ ਵਾਸਤੇ। ਕਈਆਂ ਨੂੰ ਕੋਈ ਪ੍ਰੋਬਲਮ, ਤੁਹਾਨੂੰ ਕਿਸੇ ਦੀ ਪ੍ਰੋਬਲਮ?
ਹਾਂਜੀ, ਮੈਂ ਤੇ ਮੇਰੀ ਬਾਂਹ ਗਿਰ ਗਈ ਸੀਗੀ ਤੇ ਉਹ ਬਾਂਹ ਦਰਦ ਹੁੰਦੀ ਹੈ ਉਹਦੇ, ਉਸ ਕਰਕੇ ਆਈ ਹਾਂ ਮੈਂ। ਠੀਕ।
ਮਤਲਬ ਤੁਸੀਂ ਗਿਰ ਗਏ ਸੀਗੇ ਤੇ ਉਹ ਬਾਂਹ ਤੇ ਜਿਹੜਾ ਵੀ ਸਿਸਟਮ ਸੱਟ ਸੁੱਟ ਲੱਗੀ?
ਹਾਂਜੀ, ਠੀਕ।
ਤੁਸੀਂ ਕਿਸ ਚੀਜ਼ ਦਾ ਲੈ ਰਹੇ ਜੀ?
ਮੈਨੂੰ डिस्क में दर्द।
ਡਿਸਕ ਦੀ ਪ੍ਰੋਬਲਮ ਹੈ ਇਹਨਾਂ ਨੂੰ ਜੀ। ਠੀਕ ਹੈ ਜੀ। ਤੇ ਪਹਿਲੀ ਵਾਰੀ ਆਏ ਹੋ?
नहीं, मैं तो कितने बार आया।
ਅੱਛਾ ਅੱਛਾ, ਤੁਹਾਨੂੰ ਕਿਸ ਚੀਜ਼ ਦੀ ਪ੍ਰੋਬਲਮ ਹੈ?
ਇਹ ਬੈਕ ਪ੍ਰੋਬਲਮ ਹੈ।
ਬੈਕ ਪ੍ਰੋਬਲਮ ਹੈ ਜੀ।
ਹਾਂਜੀ।
ਠੀਕ ਹੈ ਜੀ। ਅੰਕਲ ਜੀ, ਤੁਸੀਂ ਕਿਸ ਚੀਜ਼ ਦੀ ਲੈਣਾ ਹੈ?
ਮੇਰੇ ਬੇਟੇ, ਇੱਕ ਤੇ ਹੰਸ ਟੁੱਟ ਗਿਆ ਸੀ ਮੋਢਾ ਤੇ ਬੈਕ ਉਹਦੇ ਉਹਦੇ ਕਰਕੇ ਆਇਆ।
ਅੱਛਾ ਅੱਛਾ, ਪਿੱਠ ਦਾ ਜਿਹੜਾ ਹੰਸ ਹੈਗਾ, ਹੰਸ ਟੁੱਟ ਗਿਆ ਸੀ, ਜਿਹਨੂੰ ਆਪਾਂ ਕਹਿੰਦੇ ਆ ਮੋਢਾ।
ਹਾਂਜੀ, ਮੋਢਾ ਮੋਢਾ ਟੁੱਟ ਗਿਆ ਆ, ਮੋਢਾ ਟੁੱਟ ਗਿਆ ਸੀ, ਐਕਸੀਡੈਂਟ ਹੋ ਗਿਆ ਸੀ। ਆਹ ਹੰਸ ਟੁੱਟ ਗਿਆ ਸੀ।
ਅੱਛਾ ਅੱਛਾ ਅੱਛਾ, ਅ, ਕਿੰਨੀ ਵਾਰੀ ਆਏ ਹੋ ਤੁਸੀਂ ਇੱਥੇ?
ਮੈਂ ਇੱਥੇ ਤਕਰੀਬਨ ਵੀਹ ਪੱਚੀ ਵਾਰ ਆਇਆ।
ਵੀਹ ਪੱਚੀ ਵਾਰ। ਤੇ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਥੋੜ੍ਹਾ ਜਿਹਾ ਫਰਕ ਲੱਗਦਾ ਹੈ।
ਅੱਛਾ ਅੱਛਾ
ਹਫ਼ਤਾ, ਪੰਦਰਾਂ ਦਿਨ, ਵੀਹ ਦਿਨ ਬਾਅਦ ਫਿਰ ਮੈਨੂੰ ਲੋੜ ਪੈਂਦੀ ਹੈ, ਕਿਉਂਕਿ ਬਾਂਹ ਮੇਰੀ ਉੱਪਰ ਨਹੀਂ ਹੁੰਦੀ ਇਸ ਤਰ੍ਹਾਂ।
ਅੱਛਾ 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 ਅੱਛਾ।
ਹਾਂਜੀ, ਬਾਹਾਂ ਮੇਰੀਆਂ ਦੋਨੋਂ ਕੰਮ ਨਹੀਂ ਕਰਦੀਆਂ।
ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਆਏ ਆ, ਕਾਫੀ ਵਾਰੀ, ਵੀਹ ਪੱਚੀ ਵਾਰੀ ਵੀ ਆ ਚੁੱਕੇ ਆ ਔਰ ਇੱਕ ਟਰਸਟ, ਇੱਕ ਵਿਸ਼ਵਾਸ ਬਣ ਗਿਆ ਹੈ ਕਿ ਇੱਥੇ ਆਉਣ ਨਾਲ ਸਾਡਾ ਜਿਹੜਾ ਇਲਾਜ ਹੈਗਾ, ਉਹ ਇਲਾਜ ਹੋ ਜਾਂਦਾ ਇੱਥੇ ਆ ਕੇ। ਸਾਈਕਲ ਦੀ ਪ੍ਰੋਬਲਮ?
ਹਾਂਜੀ, ਮੇਰੇ ਸਰਵਾਈਕਲ ਬਹੁਤ ਜ਼ਿਆਦਾ ਸੀ। ਮੇਰੇ ਤਾਂ ਮਤਲਬ ਇਹ ਸਾਰੇ ਤੋਂ ਦਰਦ ਕਰਦੀ ਸੀ ਗਰਦਨ ਸਾਰੀ, ਤੇ ਇਹਨਾਂ ਨੇ ਇੱਕ ਵਾਰੀ ਜਿੱਦਾਂ ਮੈਨੂੰ ਮਲਿਆ ਤੇ ਪੂਰਾ ਮਤਲਬ ਮੈਨੂੰ ਇੱਥੋਂ ਆਰਾਮ ਪੈ ਗਿਆ। ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਪਰ ਮੇਰੇ ਸਰਵਾਈਕਲ ਹੈਗਾ ਆ।
ਅੱਛਾ ਜੀ।
ਹਾਂਜੀ, ਇੰਨਾ ਇਹਨਾਂ ਨੇ ਮੈਨੂੰ ਮਤਲਬ ਉਹ ਆਰਾਮਦਾਰੀ ਦਿੱਤੀ ਸੀ।
ਤੇ ਅੱਜ ਤੁਸੀਂ ਕਿੰਨੀ ਵਾਰੀ ਆਏ ਹੋ?
ਮੈਂ ਪਹਿਲਾਂ ਦੋ ਚਾਰ ਵਾਰ ਆਈ ਸੀ ਤੇ ਤੇਲ ਇਹਨਾਂ ਨੇ ਦਿੱਤਾ ਸੀ ਮੈਨੂੰ ਤੇ ਬਹੁਤ ਮੈਨੂੰ ਆਰਾਮ ਰਿਹਾ। ਹੁਣ ਕਾਫੀ ਟਾਈਮ ਬਾਅਦ ਆਈ ਹਾਂ, ਘੱਟੋ ਘੱਟ ਤਿੰਨ ਚਾਰ ਮਹੀਨੇ ਬਾਅਦ ਆਈ ਹਾਂ ਮੈਂ। ਹਾਂਜੀ।
ਖੁਸ਼ ਹੋ?
ਹਾਂਜੀ, ਹੁਣ ਫੇਰ ਮੇਰੇ ਥੋੜਾ ਜਿਹਾ ਨਾ, ਕੱਲ ਮੈਂ ਥੋੜਾ ਵਜਨ ਚੁੱਕ ਬੈਠੀ ਸੀ, ਵਜਨ ਦੇ ਨਾਲ ਮੇਰੇ ਸਰਵਾਈਕਲ ਫੇਰ ਸ਼ੁਰੂ ਹੋ ਗਿਆ।
ਅੱਛਾ ਅੱਛਾ।
ਕੁਛ ਮੈਂ ਸਫ਼ਰ ਤੇ ਗਈ ਸੀ ਤੇ ਇਸੇ ਕਰਕੇ ਹੁਣ ਮੇਰੇ ਫੇਰ ਹੋਣ ਲੱਗ ਗਈ ਪ੍ਰੋਬਲਮ, ਚੱਕਰ ਜਾਂਦੇ ਨੇ, ਤੇ ਫਿਰ ਮੈਂ ਹੁਣ ਮੇਰਾ ਬੇਟਾ ਲੈ ਕੇ ਆਇਆ ਉਹਨਾਂ ਕੋਲ।
ਤੁਸੀਂ ਦੇਖ ਸਕਦੇ ਹੋ ਕਿ ਸਰਵਾਈਕਲ ਦਾ ਵੀ ਅਗਰ ਤੁਸੀਂ ਇਲਾਜ ਕਰਾਉਣਾ ਹੈ ਤੇ ਸਿਰਫ ਅ, ਇੱਕ ਜਾਂ ਦੋ ਵਾਰ ਤੁਹਾਨੂੰ ਇੱਥੇ ਆਉਣਾ ਪਏਗਾ, ਵਿਜ਼ਿਟ ਕਰਨੀ ਪਏਗੀ ਔਰ ਸਰਵਾਈਕਲ ਬਿਲਕੁਲ ਖਤਮ ਹੋ ਜਾਏਗਾ, ਜਿੱਦਾਂ ਕਿ ਕਹਿ ਰਹੇ ਸੀਗੇ। ਫਿਰ ਬਾਅਦ ਚ ਅਗਰ ਕੋਈ ਮਾੜੀ ਮੋਟੀ ਅਗਰ ਪ੍ਰੋਬਲਮ ਉਨੀ ਕੀ ਆ ਜਾਏ ਤਾਂ ਫਿਰ ਤੁਸੀਂ ਦੁਬਾਰਾ ਇੱਥੇ ਵਿਜ਼ਿਟ ਕਰ ਸਕਦੇ ਹੋ। ਔਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੈਦ ਜੀ ਜਿਹੜਾ ਕੰਮ ਕਰਦੇ ਪਏ ਆ ਇਸ ਵੇਲੇ, ਤੁਸੀਂ ਆਹ ਦੇਖੋ ਜੀ, ਆਹ ਕਿ ਅ, ਤੁਸੀਂ ਕਿਸ ਚੀਜ਼ ਲੈ ਰਹੇ ਸੀ?
ਮੇਰੇ ਬੈਕ ਪ੍ਰੋਬਲਮ ਸੀਗੀ ਜੀ।
ਅੱਛਾ, ਬੈਕ ਪ੍ਰੋਬਲਮ ਸੀ।
ਹਾਂਜੀ।
ਤੇ ਕਿੰਨੀ ਵਾਰੀ ਆਏ ਹੋ ਤੁਸੀਂ?
ਮੈਂ ਫਸਟ ਟਾਈਮ ਹੀ ਆਇਆ ਜੀ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ, ਪਹਿਲੀ ਵਾਰ ਆਇਆ।
ਕਿਸੇ ਦੇ ਕਹੇ ਤੇ ਆਏ ਹੋ ਜਾਂ ਕਿਸੇ ਨੇ?
ਹਾਂਜੀ, ਕਿਸੇ ਨੇ ਰੈਕਮੈਂਡ ਕੀਤਾ ਸੀ, ਉਹਨਾਂ ਦੇ ਵੀ ਇਹੀ ਪ੍ਰੋਬਲਮ ਸੀਗੀ ਅਤੇ ਉਹਨਾਂ ਕੋਲੋਂ ਮੈਂ ਦਵਾਈ ਲੈਂਦਾ ਸੀ, ਡਾਕਟਰ ਨੇ ਉਹ ਵੀ ਐਲੋਪੈਥੀ ਨੇ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਮੇਰੇ ਵੀ ਪ੍ਰੋਬਲਮ ਸੀ, ਤੁਸੀਂ ਉੱਥੇ ਜਾਓ, ਇਹਦਾ ਹੱਲ ਉਹੀ ਕਰਨਗੇ।
ਅੱਛਾ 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 ਅੱਛਾ
ਫਿਰ ਆਇਆ ਜੀ, ਫਸਟ ਟਾਈਮ ਹੀ ਮੈਂ ਮਤਲਬ ਮਸਾਜ ਕਰਾਈ ਆ, ਮੈਨੂੰ ਕਾਫੀ ਰਿਲੀਫ ਮਿਲਿਆ ਜੀ।
ਅੱਛਾ ਜੀ। ਹਾਂ ਹਾਂ। ਅੱਛਾ, ਕਾਫੀ ਰਿਲੀਫ ਮਿਲਿਆ ਹੈ।
ਹਾਂਜੀ, ਬਿਲਕੁਲ।
ਮਤਲਬ
ਪਹਿਲਾਂ ਮੈਂ ਮਤਲਬ ਆਹ ਲੱਤ 'ਤੇ ਜ਼ਿਆਦਾ ਵਜਨ ਨਹੀਂ ਦੇ ਸਕਦਾ, ਹੁਣ ਮੈਂ ਖੜ੍ਹਾ ਵਾਂ, ਦੇਖ ਲਓ ਸਿੱਧਾ ਕੁਛ।
ਯਾਨੀ ਤੁਹਾਨੂੰ ਉਮੀਦ ਹੈ ਕੁਝ ਟਾਈਮ ਬਾਅਦ ਭੱਜਣ ਲੱਗ ਜਾਓਗੇ?
ਬਿਲਕੁਲ ਜੀ, ਬਿਲਕੁਲ। ਇੱਕ ਤਰ੍ਹਾਂ ਦੀ ਮੈਂ ਬੌਂਡਿੰਗ ਹੀ ਹੋ ਗਿਆ ਸੀਗਾ, ਨਾ ਤੁਰ ਸਕਦਾ ਨਾ ਪੈ ਸਕਦਾ ਸੀਗਾ। ਪਰ ਅੱਜ ਮੈਨੂੰ ਇਹ ਫੀਲ ਹੋ ਰਿਹਾ, ਬਾਈਕ 'ਤੇ ਆਇਆ ਸੀ, ਆਉਂਦੇ ਹੁੰਦੇ ਵੀ ਮੈਨੂੰ ਪੇਨ ਹੋਈ ਸੀ, ਪਰ ਹੁਣ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਇਹਨਾਂ ਨੇ ਬ- ਕੀਤਾ ਵਾ ਵੀ ਮੈਂ ਠੀਕ ਹਾਂ।
ਦੇਖ ਲਓ ਜੀ, ਮਰੀਜ਼ ਵੀ ਬਿਲਕੁਲ ਜਿਹੜੇ ਆ ਰਹੇ ਆ, ਉਹ ਖੁਸ਼ ਹੋ ਕੇ ਜਾ ਰਹੇ ਆ। ਕਿੰਨਾ ਅੱਛਾ ਕਿੰਨਾ ਟਾਈਮ ਲੱਗਿਆ, ਕਿੰਨੇ ਟਾਈਮ ਤੁਹਾਨੂੰ ਇਹਨਾਂ ਨੇ ਉਹ ਜਿਹੜਾ ਆਪਣੇ ਅਹ, ਕੀਤਾ ਟ੍ਰੀਟਮੈਂਟ ਕੀਤਾ ਤੁਹਾਨੂੰ?
ਮੈਨੂੰ ਪੰਜ ਤੋਂ ਸੱਤ ਮਿੰਟ ਲੱਗੇ ਜੀ, ਬਸ ਪੰਜ ਸੱਤ ਮਿੰਟ ਲੱਗੇ ਜੀ।
ਅੱਛਾ, ਪੰਜ ਸੱਤ ਪੰਜ ਸੱਤ ਮਿੰਟ 'ਚ ਐ ਤੁਸੀਂ ਮਤਲਬ ਫੀਲ ਕਰ ਲਿਆ ਕਿ ਹਾਂ ਵੀ ਬਿਲਕੁਲ ਸਹੀ ਹੋ ਗਏ?
ਹਾਂਜੀ ਬਿਲਕੁਲ, ਮੈਨੂੰ ਖੁਦ ਫੀਲ ਹੋ ਰਿਹਾ ਜੀ, ਮੈਂ ਅੱਗੇ ਨਾਲੋਂ ਜਿਵੇਂ ਜਦੋਂ ਐਂਟਰ ਹੋਇਆ ਸੀ ਉਦੋਂ ਹੋਰ ਹਾਲਾਤ ਸੀ, ਹੁਣ ਜਾ ਰਿਹਾ ਤਾਂ ਮੈਂ ਬਹੁਤ ਵਧੀਆ।
ਅੱਛਾ, ਇੱਕ ਇੱਕ ਹੋਰ ਗੱਲ ਦੱਸੋ, ਜਿੱਦਾਂ ਤੁਹਾਨੂੰ ਅਹ, ਜਿਹੜੇ ਤੁਸੀਂ ਕਹਿ ਰਹੇ ਹੋ ਐਲੋਪੈਥੀ ਡਾਕਟਰ ਸਾਹਿਬ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਸੀ, ਰਿਕਮੈਂਡ ਕੀਤਾ ਸੀਗਾ, ਹੁਣ ਤੁਸੀਂ ਕਿੰਨਿਆਂ ਨੂੰ ਜਾ ਕੇ ਦੱਸੋਗੇ?
ਤਾਂ ਦੱਸਾਂਗੇ ਜੀ ਬਿਲਕੁਲ। ਮੇਰੇ ਭਾਬੀ ਜੀ ਨੇ, ਉਹਨਾਂ ਨੂੰ ਇੱਧਰ ਜੁਆਇੰਟ ਪੋਇਨ ਪੇਨ, ਇੱਥੇ ਵੀ ਪੇਨ ਆ, ਉਹਨਾਂ ਨੂੰ ਵੀ ਲੈ ਕੇ ਆਊਂਗਾ ਜੀ ਮੈਂ, ਕਿਉਂਕਿ ਉਹ ਵੀ ਬਹੁਤ ਦੇਰ ਤੋਂ ਇਸ ਗੱਲ ਨਾਲ ਪਰੇਸ਼ਾਨ ਨੇਗੇ ਜੀ। ਹਾਂਜੀ।
ਬਿਲਕੁਲ ਜੀ, ਦੇਖਿਆ ਤੁਸੀਂ, ਮਰੀਜ਼ ਖੁਸ਼ ਹੋ ਕੇ ਜਾ ਰਹੇ ਨੇ। ਤੇ ਆਹ ਦੇਖੋ ਜੀ। ਹਾਂਜੀ ਵੈਦ ਜੀ, ਆਹ ਇੱਕ ਤੁਹਾਡੇ ਕੋਲ ਕਲਾਇੰਟ ਆਏ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਪਹਿਲਾਂ ਪੁੱਛ ਲਈਏ, ਠੀਕ ਹੈ ਜੀ।
ਬਿਲਕੁਲ
ਅਹ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ ਤੇ ਮੇਰਾ ਨਾਮ ਗੋਲਡੀ ਹੈ ਜੀ।
ਆਪ- ਆਪਣਾ ਨਾਮ ਕੀ ਹੈਗਾ ਜੀ? ਅੱਛਾ ਜੀ।
ਤੇ ਮੈਂ ਕੀ ਨਾਂ ਦਾ ਇਹਨਾਂ ਤੋਂ ਦੋ ਸਾਲ ਹੋ ਗਏ ਆਉਂਦਿਆਂ ਨੂੰ, ਲੇਕਿਨ ਅੱਗੇ ਮੈਨੂੰ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਸੀ ਤੇ ਮੇਰੇ ਡਿਸਪਲੇ ਤੋਂ ਮੈਂ ਅੱਗੇ ਬਹੁਤ ਸਹੀ ਆ, ਲੇਕਿਨ ਮੈਂ ਹੁਣ ਛੇ ਮਹੀਨਿਆਂ ਬਾਅਦ ਆਇਆ ਵਾਂ, ਫਿਰ ਮੈਨੂੰ ਪ੍ਰੋਬਲਮ ਪੈ ਗਈ ਆ ਤੇ ਮੈਂ ਇਸ ਕਰਕੇ ਫਿਰ ਇਹਨਾਂ ਕੋਲ ਆਇਆ।
ਅੱਛਾ ਜੀ। ਅੱਛਾ ਜੀ। ਅੱਛਾ, ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਤੁਹਾਨੂੰ ਡਿਸਕ ਪ੍ਰੋਬਲਮ ਸੀਗੀ, ਠੀਕ ਹੈ ਜੀ, ਤੁਸੀਂ ਹੋਰ ਕੋਈ ਡਾਕਟਰਾਂ ਨੂੰ ਜਾਂ ਕੋਈ ਹਸਪੀਟਲ ਦੇ ਵਿੱਚ ਗਏ ਸੀਗੇ?
ਮੈਂ ਮੈਨੂੰ ਚੌਦਾਂ ਸਾਲ ਹੋ ਗਏ ਆ ਸੱਟ ਲੱਗੀ ਨੂੰ ਤੇ ਮੈਂ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾ ਲਏ ਆ।
ਅੱਛਾ। ਅੱਛਾ।
ਠੀਕ ਹੈ ਜੀ, ਇਸ ਕਰਕੇ ਫਿਰ ਮੈਂ ਇਹਨਾਂ ਕੋਲ ਆਇਆ, ਫਿਰ ਮਾੜਾ ਫਰਕ ਪਿਆ ਜੀ।
ਤੇ ਉਹ ਜਿੱਥੇ ਤੁਸੀਂ ਗਏ ਸੀਗੇ, ਜਿਹੜੇ ਹਸਪੀਟਲ ਜਾਂ ਜਿਹੜੇ ਡਾਕਟਰ ਕੋਲ ਗਏ ਸੀ, ਉਹਨਾਂ ਨੇ ਤੁਹਾਨੂੰ ਕਿੰਨਾ ਖਰਚਾ ਦੱਸਿਆ ਸੀ ਆਪਰੇਸ਼ਨ ਕਰਾਉਣ ਵਾਸਤੇ ਦੱਸਿਆ ਸੀ?
ਨਹੀਂ ਨਹੀਂ, ਉਹ ਖਰਚਾ ਕੋਈ ਨਹੀਂ ਦੱਸਿਆ, ਬਸ ਇੱਦਾਂ ਹੀ ਮਲ ਦਿੰਦੇ ਸੀ ਤੇ ਕਰ ਦਿੰਦੇ ਸੀ, ਲੇਕਿਨ ਕੋਈ ਫਰਕ ਨਹੀਂ ਪੈਂਦਾ ਸੀ।
ਅੱਛਾ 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 ਅੱਛਾ
ਤੇ ਫਿਰ ਮੈਂ ਇਹਨਾਂ ਕੋਲ ਆਇਆ ਵਾਂ ਤੇ ਮੈਨੂੰ ਫਰਕ ਪਿਆ ਵਾ।
ਠੀਕ ਹੈ ਜੀ, ਬਿਲਕੁਲ ਜੀ। ਅ, ਦੇਖਾਂਗੇ ਆਪਾਂ ਪੂਰਾ ਇਹਨਾਂ ਦੇਖਾਂਗੇ ਕੀ ਟ੍ਰੀਟਮੈਂਟ ਕਰਦੇ ਆ। ਅੱਜ ਕਹਿ ਰਹੇ ਆ ਡਿਸਕ ਦੀ ਪ੍ਰੋਬਲਮ। ਵੈਦ ਜੀ, ਤੁਸੀਂ ਆਪਣਾ ਕੰਮ ਕਰੋ ਤੇ ਨਾਲ ਆਪਾਂ ਦੇਖਦੇ ਹਾਂ ਕੀ ਕੀ ਅ, ਕਿੱਦਾਂ ਸਿਸਟਮ ਕਰਦੇ ਆ ਜੀ। ਹਾਂ।
ਵੀਰ ਜੀ, ਵੀਰੇ ਪਤਾ ਗੱਲ ਕੀ ਆ ਇਸ ਚੀਜ਼ ਦੀ, ਇਹਦੇ ਵਿੱਚ ਐਲ ਫਾਈਵ ਐਸ ਵਨ ਜਿਨ੍ਹਾਂ ਦੇ ਪ੍ਰੋਬਲਮ ਸੀ, ਐਲ ਫਾਈਵ ਐਸ ਵਨ ਦੀ ਹੋਣ ਦੀ ਵਜ੍ਹਾ ਕਰਕੇ ਜਿਹੜਾ ਫਲੂਇਡ ਦੇ ਉੱਤੋਂ ਨਸ ਘੁੱਟੀ ਗਈ ਸੀ ਕੋਈ ਇਹਨਾਂ ਨੂੰ ਹੋ ਗਏ। ਮੈਂ ਕਹਿੰਦਾ ਹੁਣ ਇਹ ਛੇ ਮਹੀਨਿਆਂ ਬਾਅਦ ਆਏ ਨੇ ਮੇਰੇ ਕੋਲੇ, ਜਿਵੇਂ ਸਾਲ ਬਾਅਦ ਛੇ ਮਹੀਨਿਆਂ ਬਾਅਦ ਇੱਕ ਸੀਟਿੰਗ ਲਵਾ ਲੈਂਦੇ ਨੇ, ਸਾਲ ਇਹਨਾਂ ਦਾ ਫੇਰ ਲੰਘ ਜਾਂਦਾ ਵਧੀਆ। ਉਦੋਂ ਬਾਅਦ ਸਾਲ ਕੁ ਬਾਅਦ ਇੱਕ ਅੱਧਾ ਗੇੜਾ ਫੇਰ ਲਾ ਦਿੰਦੇ, ਫੇਰ ਇੱਕ ਛੇ ਮਹੀਨੇ ਸਾਲ ਵਧੀਆ ਲੰਘ ਜਾਂਦਾ। ਠੀਕ ਆ ਵੀਰੇ, ਇਹ ਨਹੀਂ ਆਪਾਂ ਕਹਿ ਸਕਦੇ, ਦੇਖੋ ਠੀਕ ਨੇ, ਬੰਦਾ ਵਧੀਆ ਤੁਰਦਾ ਅੱਗੇ ਨੂੰ, ਇਹ ਨਹੀਂ ਅੱਗੇ ਨੂੰ ਤਾਂ ਇਹ ਸਮਝ ਲਾ ਵੀ ਇਹ ਜਿੱਦਣ ਮੇਰੇ ਕੋਲੇ ਪਹਿਲੀ ਵਾਰ ਆਏ ਸੀ ਫੜਕੀ ਲੈ ਕੇ ਆਂਦੇ ਸੀ।
ਅੱਛਾ ਜੀ।
ਹਾਂ, ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਆਪਣੀ ਜ਼ਿੰਦਗੀ ਦਾ ਵਧੀਆ ਕੱਢਦਾ ਵੀਰ।
ਜ਼ਿੰਦਗੀ ਦਾ ਵਧੀਆ ਕਰਦੇ, ਬਿਲਕੁਲ ਸਹੀ ਗੱਲ।
ਠੀਕ ਆ, ਹੁਣ ਜਿਵੇਂ ਅਸੀਂ ਇਹਦਾ ਕੰਮ ਕਰਨਾ ਵਾ, ਇਹ ਚੀਜ਼ ਤੋਂ ਕਰਨਾ ਵਾ।
ਹੂੰ ਹੂੰ ਹੂੰ। ਅੱਛਾ, ਆਹ ਦੇਖੋ ਜੀ, ਇਹ ਵੈਦ ਜੀ ਆਪਣੇ ਹੱਥਾਂ ਨਾਲ ਕਰਦੇ ਪਏ ਨੇ ਪੂਰਾ। ਇਹਨਾਂ ਨੇ ਅ, ਜਿਹੜੀ ਡਿਸਕ ਹੈ, ਜਿਹੜੀ ਬੰਦੇ ਕਹਿੰਦੇ ਆ ਕਿ ਅਗਰ ਡਿਸਕ ਹਿਲ ਗਈ ਤਾਂ ਬੰਦੇ ਕੋਲ ਤੁਰਿਆ ਨਹੀਂ ਜਾਂਦਾ।
ਇਹਦੇ ਵਿੱਚ ਵੀਰ ਪਤਾ ਕੀ ਗੱਲ ਆ, ਕਈ ਹੁਣ ਦੇਖ ਕੇ ਘਬਰਾ ਜਾਂਦੇ ਨੇ ਵੀ ਸਾਡਾ ਕੁਛ ਤੋੜ ਨਾ ਦੇਣ, ਹਨਾ, ਵੀ ਧੱਕਾ ਕਰਦੇ ਨੇ, ਕੋਈ ਟੁੱਟ ਜੂ, ਕੋਈ ਕਮੈਂਟਾਂ 'ਚ ਵੀ ਕਹਿ- ਕਹਿਣਗੇ ਹਨਾ ਵੀ ਐਂ ਕਰਦੇ ਨੇ, ਵੀ ਖਿੱਚਾ ਤੂਈ ਕੀਤੀ ਇਦਾਂ ਦਾ। ਵੀਰ, ਇਹਦੇ ਵਿੱਚ ਕੋਈ ਕੰਮ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਸਿਰਫ ਦੋ ਚਾਰ ਮਿੰਟਾਂ ਦਾ ਕੰਮ ਹੁੰਦਾ। ਦੋ ਚਾਰ ਮਿੰਟ ਦਾ ਮੈਂ ਵੱਧ ਕਹਿ ਦਿੱਤੇ, ਵੱਧ ਤੋਂ ਵੱਧ ਦੋ ਚਾਰ ਮਿੰਟਾਂ ਦਾ ਕੰਮ ਹੁੰਦਾ ਦੀ ਲਾਈਨ ਠੀਕ ਕਰਨ ਨੂੰ। ਜਦੋਂ ਉਹਦੀ ਲਾਈਨ ਠੀਕ ਹੋ ਗਈ, ਜਿਹੜਾ ਬਲੱਡ ਸਰਕੂਲੇਸ਼ਨ ਲੁਕਿਆ ਹੋਇਆ ਉਹਨੇ ਚੱਲ ਪੈਣਾ, ਇਹਨੇ ਠੀਕ ਹੋ ਜਾਣਾ।
ਅੱਛਾ ਜੀ।
ਹਾਂਜੀ ਬਾਈ।
ਅੱਛਾ, ਇੱਕ ਇੱਕ ਆਪਾਂ ਗੱਲ ਸੁਣੀਏ ਜੀ, ਅਹ ਕਹਿੰਦੇ ਲੱਤਾਂ ਦਾ ਗੈਪ ਹੁੰਦਾ ਹੈ ਤੇ ਉਹ ਬੜੇ ਅ, ਮਤਲਬ ਕਰਦੇ ਲੱਤਾਂ ਛੋਟੀਆਂ ਵੱਡੀਆਂ ਹੋ ਜਾਂਦੀਆਂ ਨੇ।
ਨ- ਨਹੀਂ ਬਾਈ ਜੀ, ਦੇਖੋ ਇਹ ਗੱਲ ਨਹੀਂ, ਦੇਖੋ ਲੱਤ ਛੋਟੀ ਵੱਡੀ ਹੋ ਜਾਂਦੀ ਆ, ਮੈਂ ਮੰਨਦਾ ਇਹਨਾਂ ਦੀਆਂ ਲੱਤਾਂ ਵੈਸੇ ਬਰਾਬਰ ਨੇ, ਲੱਤ ਛੋਟੀ ਵੱਡੀ ਵੀਰੇ ਹੋ ਜਾਂਦੀ ਆ, ਪਰ ਖਿੱਚ ਕੇ ਬਰਾਬਰ ਵੀ ਹੋ ਜਾਂਦੀ ਆ। ਜੇ ਛੋਟੀ ਵੱਡੀ ਹੋ ਗਈ, ਇਹਨੂੰ ਖਿੱਚ ਕੇ ਬਰਾਬਰ ਕਰ ਦੋ ਤਾਂ ਠੀਕ ਹੋ ਜਾਂਦਾ।
ਹਾਂਜੀ ਮੈਡਮ ਜੀ, ਹੁਣੇ ਤੁਸੀਂ ਆਪਣੀ ਬੈਕ ਪੇਨ ਦਾ ਕਰਾ ਰਹੇ ਸੀਗੇ ਤੇ ਅ, ਕਿੰਨਾ ਕੁ ਫਰਕ ਪਿਆ ਤੁਹਾਨੂੰ?
फ़र्क तो है, पिछले संडे को आया था, हमको इसमें ये ऐसे उठाया नहीं जा रहा था, अब बहुत आराम है।
अच्छा अच्छा, तो पिछले संडे आए थे, अब आज आए हो, तो कितना मतलब कि अ, जैसे होता है कि हाँ भी हमको पचास परसेंट।
हाँ जी। हाँ जी। आराम है, दर्द यहाँ से काफ़ी।
अच्छा, दर्द आराम।
हाँ जी, हाँ जी।
ਮੈਂ ਵੀ ਸੋਸ਼ਲ ਮੀਡੀਆ ਦੇਖਦਾ, ਕਈ ਵ- ਵੈਦ ਕਹਿੰਦੇ ਨੇ ਵੀ ਤੁਸੀਂ ਇੱਕ ਵਾਰੀ ਆਓ ਠੀਕ ਹੋ ਗਿਆ। ਨਹੀਂ, ਇਹ ਜੀ ਬਿਲਕੁਲ ਗੱਲ ਝੂਠ ਹੈ। ਵੱਧ ਤੋਂ ਵੱਧ ਇਹ ਪ੍ਰੋਬਲਮ ਆ, ਹੁਣ ਜਿਵੇਂ ਗੋਡਿਆਂ 'ਚ ਪ੍ਰੋਬਲਮ ਆ, ਉਹਦਾ ਗੈਪ ਘਟ ਜਾਂਦਾ, ਇੱਕ ਪਾਸੇ ਗੈਪ ਘਟ ਜਾਂਦਾ, ਇੱਕ ਪਾਸੇ ਪੈ ਜਾਂਦਾ। ਉਹ ਇਹ ਤਾਂ ਹੈ ਨਹੀਂ ਵੀ ਇੱਕ ਗੇੜੇ ਨਾਲ ਠੀਕ ਹੋ ਜਾਊਗਾ, ਚਾਰ ਗੇੜੇ ਵੀ ਲੱਗ ਸਕਦੇ ਨੇ, ਪੰਜ ਵੀ ਲੱਗ ਸਕਦੇ ਨੇ, ਠੀਕ ਆ। ਪਰ ਇਹ ਨਹੀਂ ਹੈਗਾ ਵੀ ਇੱਕ ਗੇੜੇ 'ਚ ਹੀ ਚਲੋ ਜੀ ਆਹ ਦੇਖੋ ਜੀ ਤੁਰ ਕੇ ਇਦਾਂ ਕਰੋ ਉਹ ਕਰੋ, ਇਦਾਂ ਨਹੀਂ ਹੁੰਦਾ ਹੁੰਦਾ। ਦੋ ਗੇੜੇ ਵੀ ਨਾਲ ਵੀ ਠੀਕ ਹੋ ਜਾਂਦਾ, ਚਾਰ ਗੇੜਿਆਂ ਨਾਲ ਵੀ ਠੀਕ ਹੋ ਜਾਂਦਾ।
ਤੇ ਜਿਹੜਾ ਤੇਲ ਤੇ ਤੁਸੀਂ ਇਹ ਦਵਾਈ ਦਿੰਦੇ ਹੋ ਤੇ ਇਹਦੇ ਕੀ ਚਾਰਜ ਕਰਦੇ ਹੋ?
ਹਾਂਜੀ, ਇਹਦੇ ਵੀਰੇ ਅਸੀਂ ਢਾਈ ਤਿੰਨ ਸੌ ਰੁਪਈਆ ਲੈਂਦੇ ਹਾਂ। ਜਿਵੇਂ ਇੱਕ ਪੇਸ਼ੈਂਟ ਆ ਜਾਂਦਾ ਜਿਨ੍ਹਾਂ ਕੋਲੇ ਨਹੀਂ ਵੀ ਹੁੰਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਇੱਕ ਤੋਂ ਹੀ ਲੈਂਦੇ ਹਾਂ। ਜਿਵੇਂ ਹੁਣ ਇੱਕ ਮਰੀਜ਼ ਤੋਂ ਢਾਈ ਸੌ, ਦੋ ਸੌ, ਸੌ ਰੁਪਈਆ ਤੇਲ ਦਵਾਈ ਦਾ ਹੀ ਖਰਚਾ। ਜਿਹਨੇ ਉੱਦਾਂ ਦਿਖਾ ਕੇ, ਜਿਹਦੇ ਕੋਲੇ ਤੇਲ ਦਵਾਈ ਪਿਆ ਵਾ ਉਹ ਤੋਂ ਦੂਜੇ ਲੋਟ ਦਿਖਾ ਗਿਆ, ਉਹ ਤੋਂ ਕੋਈ ਪੈਸਾ ਨਹੀਂ ਹੈਗਾ। ਜਿਹੜਾ ਤੇਲ ਦਵਾਈ ਲੈ ਕੇ ਜਾਊਗਾ ਉਹ ਤੋਂ ਹੀ ਪੈਸਾ ਲੈਣਾ ਮੈਂ। ਇਹ ਨਹੀਂ ਹੈਗਾ ਵੀ ਇੱਕ ਮਰੀਜ਼ ਆਇਆ ਉਹ ਤੋਂ ਪੈਸੇ ਲੈ ਲੈਣਾ। ਜਿਹਦੇ ਕੋਲੇ ਤੇਲ ਦਵਾਈ ਪਿਆ ਵਾ ਉਹ ਤੋਂ ਕੋਈ ਪੈਸਾ ਨਹੀਂ ਹੈਗਾ, ਜਿਨ੍ਹਾਂ ਕੋਲੇ ਤੇਲ ਦਵਾਈ ਨਹੀਂ ਹੈਗਾ ਉਹ ਤੋਂ ਪੈਸੇ ਲੱਗਣਗੇ ਭਾਜੀ।
ਅੱਛਾ, ਜਿੱਦਾਂ ਹੁਣ ਤੁਸੀਂ ਇਹਨਾਂ ਦੀ ਹੱਥਾਂ ਨਾਲ ਪੂਰੀ ਮਸਾਜ ਕੀਤੀ, ਇਹਦੇ ਤਾਂ ਕੋਈ ਚਾਰਜ ਨਹੀਂ ਹੈ?
ਨਹੀਂ, ਇਹਦਾ ਕੋਈ ਚਾਰਜ ਨਹੀਂ ਹੈਗਾ, ਬਿਲਕੁਲ ਨਹੀਂ,
ਮਤਲਬ ਪੂਰੀ ਜਿਹੜੀ ਅ, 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 ਜਿਹੜੀ ਡਿਸਕ ਦੀ ਸੈਟਿੰਗ ਜਾਂ ਗੋਡੇ ਦੀ ਸੈਟਿੰਗ ਕਰਨੀ, ਉਹਦਾ ਕੋਈ ਚਾਰਜ?
ਬਿਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਇੱਕ ਨਵਾਂ ਪੈਸਾ ਨਹੀਂ।
ਅੱਛਾ ਜੀ।
ਹਾਂ, ਜੇ ਇਹ ਨਹੀਂ ਹੈਗਾ ਵੀ ਤੁਸੀਂ ਕਰਕੇ ਚਲੇ ਗਏ ਤੁਹਾਡੇ ਮਰੀਜ਼, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਕੋਲ ਤਾਂ ਇੱਕ ਸਕਿੰਟ ਦਾ ਪਹਿਲਾਂ ਹੀ ਟਾਈਮ ਨਹੀਂ ਹੈਗਾ ਨਾ। ਇਹ ਨਹੀਂ ਹੈਗਾ ਵੀ ਇਹ ਵੀ ਆਪਾਂ ਪੈਸੇ ਲਵਾਂਗੇ ਬਾਅਦ ਚੋਂ, ਪੈ- ਪਹਿਲਾਂ ਮੀਡੀਆ ਤੇ ਸੋਸ਼ਲ ਮੀਡੀਆ ਤੇ ਦੇ ਤਾਂ ਬਾਅਦ ਚੋਂ ਪੈਸੇ ਲੈਣ ਲੱਗ ਗਏ, ਇਹ ਕੰਮ ਨਹੀਂ ਬਾਈ ਜੀ। ਇਦਾਂ ਹੀ ਚੱਲਦਾ ਵਾ, ਇਦਾਂ ਹੀ ਚੱਲਦਾ ਰਹੂਗਾ।
ਨਹੀਂ, ਹੁਣ ਤੁਸੀਂ ਇਹ ਗੱਲ ਦੱਸੀ ਹੈ ਤੇ ਹੁਣ ਆਪਾਂ ਇੱਕ ਗੱਲ ਤੁਹਾਨੂੰ ਦੱਸਣ ਲੱਗੇ ਹਾਂ। ਅੱਜ ਅਸੀਂ ਥੋੜੇ ਟਾਈਮ ਬਾਅਦ ਇੱਕ ਆਪਣਾ ਬੰਦਾ ਇਹੋ ਜਿਹਾ ਭੇਜਾਂਗੇ ਜਿਹੜਾ ਕਿ ਤੁਸੀਂ ਨਾ ਤੁਸੀਂ ਜਾਣਦੇ ਹੋਗੇ ਨਾ ਅਸੀਂ ਉਹਨੂੰ, ਮਤਲਬ ਬਿਲਕੁਲ ਐਨ ਤਰੀਕੇ ਸੇ ਭੇਜਾਂਗੇ। ਉਹ ਤੁਹਾਡੇ ਕੋਲ ਰੇਟ ਰੂਟ ਪੁੱਛ ਕੇ ਜਾਏਗਾ, ਤੁਸੀਂ ਰੇਟ ਰੂਟ ਵਧਾਏ ਜਾਂ ਕਿ ਕੁਛ ਏਦਾਂ ਮਤਲਬ।
ਨਹੀਂ ਬਾਈ ਜੀ, ਇਹ ਨਹੀਂ ਹੋ ਸਕਦਾ, ਇਹ ਬਿਲਕੁਲ ਹੀ ਨਹੀਂ ਹੋ ਸਕਦਾ।
ਅੱਛਾ
ਮੈਨੂੰ ਕਰਦੇ ਨੂੰ ਅਠਾਰਾਂ ਵੀਹ ਸਾਲ ਹੋ ਗਏ ਕੰਮ, ਇਹ ਕੰਮ ਨਹੀਂ ਕਰਨਾ ਹੈਗਾ ਆਪਾਂ।
ਅੱਛਾ ਅੱਛਾ
ਹਾਂ ਬਿਲਕੁਲ, ਇਹ ਨਹੀਂ ਹੈਗਾ ਵੀ ਢਾਈ ਤਿੰਨ ਸੌ ਰੁਪਿਆ ਲੈ ਕੇ ਕੁਛ ਬਣਦਾ ਨਹੀਂ। ਦਸ ਵੀਹ ਪੱਚੀ ਤੀਹ ਰੁਪਏ ਇੱਕ ਪੇਸ਼ੈਂਟ ਛੱਡ ਜਾਂਦਾ ਵਾ, ਠੀਕ ਆ। ਜਿਹਦੇ ਕੋਲੇ ਨਹੀਂ ਹੈਗੇ ਅਸੀਂ ਉੱਦਾਂ ਵੀ ਦੇ ਦਿੰਦੇ ਆ। ਇਹ ਨਹੀਂ ਹੈਗਾ ਵੀ ਹੁਣ ਇਦਾਂ ਦੇ ਪੇਸ਼ੈਂਟ ਵੀ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਕੋਲੇ ਹੈ ਹੀ ਕੁਛ ਨਹੀਂ, ਉਹਨਾਂ ਨੂੰ ਵੀ ਦੇਣਾ ਪੈਂਦਾ। ਇਦਾਂ ਦੇ ਵੀ ਮਰੀਜ਼ ਆਉਂਦੇ ਨੇ ਜਿਹੜੇ ਧੱਕੇ ਨਾਲ ਹੀ ਪੰਜ ਚਾਰ ਸੌ ਰੁਪਇਆ ਸਾਨੂੰ ਧੱਕੇ ਨਾਲ ਹੀ ਜੇਬ 'ਚ ਪਾ ਦਿੰਦੇ ਨੇ, ਠੀਕ ਆ। ਬਾਕੀ ਉੱਦਾਂ ਦੇ ਦਈਦਾ ਤੇਲ ਦਵਾਈ ਫ੍ਰੀ, ਜੇ ਕਿਸੇ ਕੋਲੇ ਨਹੀਂ ਵੀ ਕੁਛ ਹੈਗਾ ਆਪਾਂ ਤਾਂ ਵੀ ਦੇ ਕੇ ਤੋਰੀਦਾ ਬਾਈ ਜੀ।
ਅੱਛਾ, ਇੱਕ ਭਾਈ ਸਾਹਿਬ ਉਹ ਬੁਲ- ਅਹ ਕਹਿ ਰਹੇ ਸੀ, ਕੁਝ ਕਹਿ ਰਹੇ ਸੀਗੇ। ਹਾਂਜੀ ਵੀਰ ਜੀ, ਆ ਜਾਓ ਇੱਧਰ, ਆ ਜਾਓ, ਆ ਜਾਓ, ਆ ਜਾਓ, ਇੱਕ ਮਿੰਟ ਆਇਓ ਜਰਾ, ਆਇਓ।
ਆ ਜਾ ਯਾਰ।
ਤੁਸੀਂ ਕੁਝ ਕਹਿ ਰਹੇ ਸੀਗੇ?
ਮੈਂ ਕਹਿ ਰਿਹਾ ਸੀ, ਮੇਰੀ ਸਿਸਟਰ ਸੀ ਬੁਕਾਰੋ, ਉਹ ਬੁਕਾਰੋ ਤੋਂ ਆਈ ਸੀ ਇੱਥੇ ਤੇ ਉਹਦੀ ਨਾ ਪ੍ਰੋਬਲਮ ਸੀ, ਉਹਦੇ ਗੋਡੇ 'ਚ ਬਹਿ ਨਹੀਂ ਸਕਦੀ ਸੀ, ਮਤਲਬ ਹਿੱਪ ਦੀ ਵੀ ਪ੍ਰੋਬਲਮ ਸੀ, ਗੋਡੇ ਦੀ ਵੀ, weight ਜ਼ਿਆਦਾ ਸੀ। ਉਹ ਉਹਦੇ ਕੋਲ ਚੌਂਕੜੀ ਵੱਜ ਕੇ ਲੰਗਰ ਨਹੀਂ ਖਾਕਦਾ।
ਅੱਛਾ ਜੀ।
ਇਹਨੇ ਮੈਨੂੰ ਪਲਵਿੰਦਰ ਨੇ ਦੱਸਿਆ ਕਿ ਇਦਾਂ ਇਦਾਂ ਹੈਗਾ ਲੁਧਿਆਣੇ, ਤੂੰ ਚੱਲ ਲੈ ਕੇ। ਤੇ ਮੈਂ ਸੋਚਿਆ ਚੱਲ ਆਉਂਦੀ ਹੈ ਤੇ ਲੈ ਕੇ ਜਾਂਦਾ। ਫਿਰ ਮੈਂ ਕਿਹਾ ਚਲੋ ਆਏ ਇਹਨਾਂ ਕੋਲ, ਭਾਜੀ ਕੋਲ। ਇਹਨਾਂ ਨੇ ਕਿਹਾ ਭੈਣਾ ਠੀਕ ਕਰ ਦਾਂਗਾ ਤੈਨੂੰ, ਤੂੰ ਗੋਡੇ ਭਾਰ ਬਹਿ ਜਾਏਂਗੀ। ਤੇ ਉਹ ਤੁਸੀਂ ਮੰਨੋਗੇ ਨਹੀਂ, ਸ਼ਹੀਦਾਂ ਸਾਹਿਬ ਪੰਦਰਾਂ ਚਾਰ ਪੰਜ ਚੱਕਰ ਲੱਗੇ ਹੋਣੇ ਹਫਤੇ ਦੇ, ਅਸੀਂ ਦੋ ਚੱਕਰ ਲਾਉਂਦੇ ਸੀ ਮੇਰੇ ਖਿਆਲ, ਤੇ ਪੰਦਰਾਂ ਦਿਨ ਦੇ ਅੰਦਰ ਅੰਦਰ ਉਹ ਸ਼ਹੀਦਾਂ ਸਾਹਿਬ ਲੰਗਰ ਬਹਿ ਕੇ ਖਾ ਕੇ ਗਈ ਹੈ।
ਅੱਛਾ ਜੀ।
ਹਾਂ, ਇਹ ਤੇ ਖੁਦ ਸਾਡੇ ਫੈਮਿਲੀ 'ਚ ਅਸੀਂ ਵੇਖਿਆ। ਫਿਰ ਮੈਂ ਮੰਮੀ ਨੂੰ ਵੀ ਲੈ ਕੇ ਆਇਆ, ਉਹ ਵੀ ਥੋੜੇ ਠੀਕ ਹੋਏ, ਪਰ ਉਹ ਜ਼ਿਆਦਾ ਓਲਡ ਕਰਕੇ ਉਹ ਮਤਲਬ ਉਹ ਤੋਂ ਡਿਸਟੈਂਸ ਜਿਹੜਾ ਜ਼ਿਆਦਾ, ਉਹ ਬਹਿ ਨਹੀਂ ਸਕਦੇ ਗੱਡੀ ਤੇ। ਫਿਰ ਉਹ ਹੁਣ ਇੱਥੋਂ ਦਿੱਲੀ ਗਈ ਹੈ ਤੇ ਦਿੱਲੀ ਜਾ ਕੇ ਬੰਗਲਾ ਸਾਹਿਬ ਗੁਰਦੁਆਰੇ 'ਚ ਸਲਿੱਪ ਕਰ ਗਈ, ਉਹਦਾ ਗੋਡਾ ਫੇਰ ਦਰਦ ਕਰਨ ਡਿਆ। ਉਹਨੇ ਸ਼ਾਇਦ ਹੁਣ ਕਹਿਣ ਡਈ ਸੀ ਕਿ ਨਵੰਬਰ 'ਚ ਆਉਣਾ, ਨਵੰਬਰ 'ਚ ਨਹੀਂ ਆਈ ਤੇ ਹੁਣ ਨੈਕਸਟ ਮੰਥ ਮੈਰਿਜ ਹੈ ਤੇ ਸ਼ਾਇਦ ਉਹਦੇ 'ਚ ਆਊਗੀ ਤੇ ਉਹ ਫੇਰ ਉਹਨੇ ਵਿਖਾ ਕੇ ਹੀ ਜਾਣਾ ਹੈ।
ਅੱਛਾ, ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ?
ਮੇਰਾ ਨਾ ਪਹਿਲਾਂ ਆਹ ਜਿਹੜਾ ਗੋਡਾ ਹੈ ਨਾ, ਕਈ ਵਾਰੀ ਆਪਣੇ ਆਪ ਕੜਕ ਆਵਾਜ਼ ਆਉਂਦੀ ਸੀ ਤੇ ਮੈਂ ਭੈਣ ਨੂੰ ਵਿਖਾਇਆ, ਉਹ ਤੇ ਉਹਦੀ ਚੀਕਾਂ ਨਿਕਲੀਆਂ ਤੇ ਮਾੜੀਆਂ ਮੋਟੀਆਂ। ਫਿਰ ਉਹ ਕਹਿੰਦੀ ਬ੍ਰਦਰ ਨੂੰ ਵੀ ਚੈੱਕ ਕਰਾਓ। ਉਹ ਮੇਰੀਆਂ ਵੀ ਇੱਕ ਦੋ ਚੀਕਾਂ ਕਢਾਈਆਂ ਤੇ ਉਹ ਮੇਰੇ ਖਿਆਲ ਛੇ ਕੁ ਮਹੀਨੇ ਹੋ ਗਏ ਨਾ, ਸੱਤ ਮਹੀਨੇ ਨਾ ਮੇਰਾ ਗੋਡਾ ਕੋਈ ਕੜਕ ਕਰਕੇ ਆਵਾਜ਼ ਕੀਤਾ। ਹਾਂ, ਤੇਲ ਮੈਂ ਦੋ ਚਾਰ ਵਾਰ ਆਪ ਹੀ ਮਾਰ ਲੈਂਦਾ ਸੀ, ਜਦੋਂ ਸੌਣ ਲੱਗਣਾ ਮਾੜਾ ਜਿਹਾ ਤੇਲ ਲਾ ਕੇ ਮਾਲਿਸ਼ ਕਰ ਲੈਣਾ। ਤੇਲ ਬੜਾ ਵਧੀਆ ਇਹਨਾਂ ਦਾ, ਇਹ ਤੇ ਮੈਂ ਪੱਕਾ ਕਹਿੰਦਾ। ਉਹ ਆਈ ਮੈਨੂੰ ਹੁਣ ਫਰਕ ਹੈ। ਮੈਂ ਕਿਹਾ ਅੱਜ ਵੀ ਮੈਂ ਆਇਆ, ਮੈਂ ਕਿਹਾ ਦਿਖਾਣਾ ਤੇ ਹੈ ਨਹੀਂ, ਫਿਰ ਵੀ ਮਾੜਾ ਜਿਹੀ ਝੁੱਡੀ ਲਵਾ ਹੀ ਲੈਂਦੇ, ਵੈਸੇ ਹੀ ਵਿਖਾ ਲਈਏ।
ਮਾਰਨਾ। ਬਿਲਕੁਲ ਜੀ, ਵੈਦ ਜੀ ਨਾਲ ਤੁਸੀਂ ਮਿਲਿਆ ਔਰ ਜਿਹੜੇ ਇੱਥੇ ਇਹਨਾਂ ਦੇ ਕਲਾਇੰਟ ਆਏ, ਬਹੁਤ ਸਾਰੇ ਕਲਾਇੰਟ ਹੈਗੇ ਆ, ਤੁਸੀਂ ਦੇਖ ਸਕਦੇ।
ਇਹਨੂੰ ਸਰਵਾਈਕਲ ਦਾ ਥੋੜਾ ਜਿਹਾ ਹੈਗਾ ਸੀ ਗੁੜੀਆ ਨੂੰ, ਇਹ ਮੇਰੀ ਬੇਟੀ, ਇਹਦਾ ਨਾ ਸਰਵਾਈਕਲ ਦਾ ਸੀ।
ਅੱਛਾ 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 ਅੱਛਾ
ਉਹ ਇੱਕ ਵਾਰੀ ਗੱਲ ਕੀਤੀ ਹੈ, ਕਹਿੰਦੇ ਲੈ ਕੇ ਆਇਓ, ਫਿਰ ਇਹਨੂੰ ਲੈ ਕੇ ਆਏ ਤੇ ਇਹਦਾ ਵੀ ਉਦੋਂ ਦਾ ਠੀਕ ਹੋਇਆ। ਪਰ ਹੁਣ ਬੱਚੇ ਆ, ਮਨਾ ਤੇ ਸੁਣਦੇ ਨਹੀਂ, ਸਰਾਣਾ ਲੈ ਕੇ ਉੱਪਰ ਕਰਕੇ ਸੌਣਾ, ਉਹ ਫੇਰ ਹੋ ਗਿਆ ਤੇ ਕਹਿੰਦੇ ਪਾਪਾ ਦਰਦ ਹੁੰਦੀ। ਮੈਂ ਕਿਹਾ ਚੱਲ ਫਿਰ ਅੱਜ ਸੰਡੇ ਆ ਤੇ ਅੱਜ ਵਿਖਾ ਕੇ ਆਉਂਦੇ ਆ ਨਾ।
ਦੇਖਿਆ ਜੀ, ਜਿਹੜੇ ਇਹਨਾਂ ਦੇ ਕਲਾਇੰਟ ਹੈਗੇ ਆ, ਉਹ ਵੀ ਬਹੁਤ ਅੱਛਾ ਮਤਲਬ ਕਿ ਇਹਨਾਂ ਬਾਰੇ ਰਿਸਪੌਂਸ ਦੇ ਰਹੇ ਆ, ਕਹਿ ਰਹੇ ਆ ਕਿ ਸੈਟੀਸਫਾਈਡ ਹੈਗੇ ਆ ਕਿ ਇੱਕ ਜਿਹੜਾ ਆਪਾਂ ਪੈਸਾ ਲਾਉਂਦੇ ਆ ਦੋ ਜਾਂ ਢਾਈ ਸੌ, ਇਸ ਤੋਂ ਬਾਅਦ ਕੋਈ ਪੈਸਾ ਨਹੀਂ ਲੱਗਣਾ। ਜੋ ਉਹ ਵੀ ਪਤਾ ਕਾਹਦਾ ਲੱਗਣਾ, ਜਿਹੜਾ ਤੇਲ ਦਿੰਦੇ ਆ ਜਾਂ ਫਿਰ ਇਹ ਦਵਾਈ ਦਿੰਦੇ ਆ। ਜਿਹੜੀ ਇਹ ਟ੍ਰੀਟਮੈਂਟ ਕਰਦੇ ਆ ਹੱਥਾਂ ਨਾਲ, ਉਹਦਾ ਕੋਈ ਪੈਸਾ ਨਹੀਂ ਹੈਗਾ। ਉਹ ਤੁਸੀਂ ਭਾਵੇਂ ਇੱਕ ਵਾਰੀ ਆਓ, ਦਸ ਵਾਰੀ ਆਓ, ਪੰਦਰਾਂ ਵਾਰੀ ਆਓ, ਉਹਦਾ ਕੋਈ ਪੈਸਾ ਨਹੀਂ ਹੈਗਾ। ਔਰ ਵਿਦ ਇਨ ਚਾਰ ਪੰਜ ਗੇੜੇ 'ਚ ਮਤਲਬ ਕਿ ਤੁਸੀਂ ਇੰਨਾ ਰਿਲੀਫ ਕਰ ਲੋਗੇ, ਤੁਸੀਂ ਆਪ ਕਹੋਗੇ ਕਿ ਹਾਂ ਬਈ ਮੈਨੂੰ ਫਰਕ ਲੱਗਿਆ। ਜਾਂਦੇ ਜਾਂਦੇ ਵੈਦ ਜੀ, ਤੁਸੀਂ ਇੱਕ ਸਾਨੂੰ ਗੱਲ ਦੱਸੋ, ਜਿਹੜੇ ਸਾਡੇ ਵੀਵਰਸ ਜਾਣਨਾ ਚਾਹੁੰਦੇ, ਕਿ ਤੁਸੀਂ ਇੱਥੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬਹਿੰਦੇ ਹੋ?
ਇੱਥੇ ਵੀਰ ਜੀ ਮੈਂ ਨਾ ਸ਼ਾਮੀ ਚਾਰ ਤੋਂ ਅੱਠ ਲੁਧਿਆਣੇ, ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ।
ਠੀਕ ਹੈ ਜੀ, ਠੀਕ ਹੈ ਜੀ,
ਸ਼ਨੀਵਾਰ ਦੀ ਸੈਚਰਡੇ ਛੁੱਟੀ ਹੁੰਦੀ ਆ।
ਠੀਕ ਹੈ ਜੀ।
ਸੰਡੇ ਨੂੰ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਤੇ ਹੋਰ ਵੀ ਕੋਈ ਜਗ੍ਹਾ ਬਹਿੰਦੇ ਹੋ?
ਹਾਂਜੀ, ਪੱਦੀ ਪਿੰਡ ਬਹਿਣਾ ਜੀ ਮੈਂ, ਇਹ ਪੈ ਜਾਂਦਾ ਸਾਹਨੇਵਾਲ ਦੇ ਕੋਲੇ।
ਅੱਛਾ, ਠੀਕ ਹੈ,
ਉੱਥੇ ਬਹਿਣਾ ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਦਸ ਤੋਂ ਡੇਢ, ਪੱਦੀ ਪਿੰਡ।
ਠੀਕ ਹੈ। ਤੇ ਇਹੋ ਜਿਹੀ ਵੀਡੀਓ ਤੁਹਾਡੇ ਕੋਲ ਲੈ ਕੇ ਆਂਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ ਚਰਨਜੀਤ ਸਿੰਘ ਲੱਕੀ ਨੂੰ, ਕੈਮਰਾਮੈਨ ਹਰਜੀਤ ਦੇ ਨਾਲ। Thank you so much, ਧੰਨਵਾਦ।